ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਹੁਣ ਤੱਕ ਦੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ ਕਿ social media influencer Kamal Kaur ਦੀ ਕਤਲ ਮਾਮਲੇ ਦੀ ਗੁੱਥੀ ਜੋ ਹੈ ਸੁਲਝ ਗਈ ਹੈ। ਜੀ ਹਾਂ, ਪੁਲਿਸ ਵੱਲੋਂ ਉਹ ਗੁੱਥੀ ਕੋ ਸੁਲਝਾ ਲਈ ਗਈ ਹੈ ਤੇ Kamal Kaur ਦੇ ਜੋ ਕਤਲ ਹੈਗਾ ਵਾ ਉਹ ਕਿਸਨੇ ਕੀਤਾ ਇਹ ਪਤਾ ਲੱਗ ਗਿਆ ਹੈ। ਨਿਹੰਗ ਸਿੰਘ ਅੰਮ੍ਰਿਤਪਾਲ ਮਹਿਰੋਂ ਵੱਲੋਂ ਜੋ ਹੈਗਾ Kamal Kaur ਨੂੰ ਦਾ ਕਤਲ ਕਰਵਾਇਆ ਗਿਆ। ਨਿਹੰਗ ਸਿੰਘ ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀ ਵੀ ਇਸ ਕਤਲ ਮਾਮਲੇ 'ਚ ਜੋ ਸੀਗੇ ਇਨਵੋਲਵਡ ਸੀਗੇ ਤੇ ਅੱਜ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ। ਜੀ ਹਾਂ, ਅੰਮ੍ਰਿਤਪਾਲ ਮਹਿਰੋਂ ਦੇ ਜੋ ਦੋ ਸਾਥੀ ਨੇ ਨਿਮਰਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਪੁਲਿਸ ਨੇ ਅੱਜ ਗ੍ਰਿਫਤਾਰ ਕਰ ਲਿਆ ਤੇ ਇਹ ਵੱਡੀ ਗੁੱਥੀ ਜੋ ਸੀਗੀ Kamal Kaur ਦੇ ਮਾਮਲੇ 'ਚ ਜੋ ਅੱਜ ਸੁਲਝ ਗਈ ਹੈ। ਫਿਲਹਾਲ ਜੋ ਮਾਸਟਰਮਾਈਂਡ ਹੈਗਾ ਵਾ ਅੰਮ੍ਰਿਤਪਾਲ ਮਹਿਰੋਂ, ਉਹ ਹਜੇ ਫਰਾਰ ਹੈ। ਪੁਲਿਸ ਉਸ ਦੀ ਭਾਲ ਕਰ ਰਹੀ ਹੈ, ਲੱਭਣ 'ਚ ਟੀਮਾਂ ਬਣਾਈਆਂ ਗਈਆਂ ਨੇ। ਹਾਲੇ ਮਾਸਟਰਮਾਈਂਡ ਜੋ ਅੰਮ੍ਰਿਤਪਾਲ ਮਹਿਰੋਂ ਉਹ ਹਜੇ ਫਰਾਰ ਹੈ, ਪਰ ਉਸਦੇ ਜੋ ਦੋ ਸਾਥੀ ਸੀਗੇ ਜਿਸਨੇ ਜਿਨ੍ਹਾਂ ਨੇ ਕਤਲ 'ਚ ਉਸਦਾ ਸਾਥ ਦਿੱਤਾ, ਨਿਮਰਤ ਨਿਮਰਤਜੀਤ ਸਿੰਘ ਤੇ ਜਸਪ੍ਰੀਤ ਸਿੰਘ, ਉਹਨਾਂ ਨੂੰ ਪੁਲਿਸ ਨੇ ਅੱਜ ਗ੍ਰਿਫਤਾਰ ਕਰ ਲਿਆ ਤੇ ਇਹ ਪੂਰਾ ਜੋ ਮਾਮਲਾ ਹੈ ਹੁਣ ਜੋ ਹੈ ਸੁਲਝ ਗਿਆ। ਜੀ ਹਾਂ, ਅੱਜ ਪੁਲਿਸ ਵੱਲੋਂ ਇਹ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸ ਦਈਏ ਕਿ ਬੀਤੇ ਕੱਲ ਜੋ ਸੀਗੀ ਵੱਡੀ ਖਬਰ ਸਾਹਮਣੇ ਆਈ ਸੀ, social media star Jaspreet Kaur ਦੇ ਕਤਲ ਦੀ ਇਹ ਖਬਰ ਸਾਹਮਣੇ ਆਈ, ਜਿਸ ਤੋਂ ਬਾਅਦ ਉਹਨਾਂ ਦੇ ਫੈਨਸ ਜੋ ਸੀਗੇ ਕਾਫੀ ਦੁਖੀ ਸੀ, ਪਰ ਇਹ ਗੁੱਥੀ ਜੋ ਸੀਗੀ ਸੁਲਝ ਨਹੀਂ ਰਹੀ ਸੀ। ਵੱਡੇ ਸਵਾਲ ਖੜੇ ਹੋ ਰਹੇ ਸੀ ਕਿ ਆਖਿਰ Kamal Kaur ਦਾ ਜੋ ਕਤਲ ਹੈ ਉਹ ਕਿਸਨੇ ਕਰਵਾਇਆ ਤੇ ਕਿਉਂ ਕਰਵਾਇਆ ਹੈ, ਤੇ ਹੁਣ ਇਹ ਗੁੱਥੀ ਸੁਲਝ ਗਈ ਹੈ। ਇਹ ਕਤਲ ਕਿਵੇਂ ਹੋਇਆ ਤੇ ਇਹ ਸਾਰਾ ਕੁਝ ਘਟਨਾ ਜੋ ਹੈ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ, ਇਹ ਤੁਹਾਨੂੰ ਦੱਸਦੇ ਹਾਂ। ਦੱਸਦੇ ਕਿ ਅੱਠ ਜੂਨ ਨੂੰ ਅੰਮ੍ਰਿਤਪਾਲ ਮਹਿਰੋਂ ਵੱਲੋਂ ਜੋ ਸੀਗਾ Kamal Kaur ਦੇ ਘਰ ਉਹ ਗਏ ਤੇ ਉਹਨਾਂ ਨੇ ਉਹਨਾਂ ਨੂੰ ਗੱਡੀਆਂ ਦੀ ਪ੍ਰਮੋਸ਼ਨ ਲਈ ਕਿਹਾ। ਇੱਕ ਗੱਡੀਆਂ ਦੀ ਪ੍ਰਮੋਸ਼ਨ ਦਾ ਜੋ ਸੀਗਾ ਇਹ ਪੂਰਾ ਜਾਲ ਅੰਮ੍ਰਿਤਪਾਲ ਮਹਿਰੋਂ ਵੱਲੋਂ ਫਸਾਇਆ ਗਿਆ ਸੀਗਾ। ਉਸ ਤੋਂ ਬਾਅਦ ਜਦੋਂ Kamal Kaur ਜੋ ਸੀਗੀ ਉਹ ਨਹੀਂ ਮੰਨ ਰਹੀ ਸੀ, ਉਹਨਾਂ ਨੇ ਉਹਨਾਂ ਨੂੰ ਮਨਾਇਆ ਤੇ ਨੌ ਜੂਨ ਨੂੰ ਜੋ ਸੀਗੀ ਆਪਣੀ ਗੱਡੀ 'ਚ Kamal Kaur ਗੱਡੀਆਂ ਦੇ ਪ੍ਰਮੋਸ਼ਨ ਲਈ ਬਠਿੰਡਾ ਗਈ। ਇਹ ਜਾਲ ਜੋ ਸੀਗਾ ਅੰਮ੍ਰਿਤਪਾਲ ਨੇ ਜੋ ਸੀਗਾ ਪੂਰਾ ਵਿਛਾਇਆ ਤੇ ਉਸ ਤੋਂ ਬਾਅਦ ਨੌ ਜੂਨ ਨੂੰ Kamal Kaur ਆਪਣੀ ਹੀ ਗੱਡੀ 'ਚ ਬਠਿੰਡਾ ਲਈ ਨਿਕਲੀ, ਇਹ ਕਹਿ ਕੇ ਕਿ ਉਹ ਗੱਡੀਆਂ ਦੀ ਪ੍ਰਮੋਸ਼ਨ ਲਈ ਜਾ ਰਹੀ ਹੈ। ਉਸ ਤੋਂ ਬਾਅਦ ਉਹ ਬਠਿੰਡਾ ਪਹੁੰਚਦੀ ਹੈ ਤੇ ਜੋ ਅੰਮ੍ਰਿਤਪਾਲ ਮਹਿਰੋਂ ਉਸ ਦੇ ਜੋ ਦੋ ਸਾਥੀ ਗ੍ਰਿਫਤਾਰ ਹੋਏ ਨੇ ਨਿਮਰਜੀਤ ਸਿੰਘ ਤੇ ਜਸਪ੍ਰੀਤ ਸਿੰਘ, ਉਹ ਜੋ ਹੈ ਦੂਸਰੀ ਸਕਾਰਪੀਓ ਗੱਡੀ 'ਚ ਪਹੁੰਚਦੇ ਨੇ ਤੇ ਕਿਸੇ ਬਹਾਨੇ ਨਾਲ ਜੋ Kamal Kaur ਨੂੰ ਆਪਣੀ ਗੱਡੀ 'ਚ ਬੁਲਾ ਲੈਂਦੇ ਨੇ ਤੇ Kamal Kaur ਦੀ ਗੱਡੀ ਨੂੰ ਗੈਰੇਜ 'ਚ ਕਿਸੇ ਬਹਾਨੇ ਠੀਕ ਕਰਨ ਦੇ ਦਿੰਦੇ ਨੇ। ਤੇ ਉਸ ਤੋਂ ਬਾਅਦ ਉਹ ਆਪਣੀ ਗੱਡੀ 'ਚ ਬੁਲਾ ਕੇ Kamal Kaur ਦਾ ਗਲਾ ਘੋਟ ਕੇ ਉਸ ਦਾ ਕਤਲ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ Kamal Kaur ਦੀ ਲਾਸ਼ ਨੂੰ ਉਸ ਦੀ ਗੱਡੀ ਵਿੱਚ ਰੱਖ ਕੇ, ਜੀ ਹਾਂ, ਜੋ Kamal Kaur ਦੀ ਗੱਡੀ ਸੀ ਉਸ ਦੇ ਵਿੱਚ ਇਹ ਦੋਨੋਂ ਜੋ ਆਰੋਪੀ ਨੇ ਉਸ ਦੀ ਲਾਸ਼ ਨੂੰ ਰੱਖ ਦਿੰਦੇ ਨੇ ਤੇ ਉਸ ਦੀ ਲਾਸ਼ ਨੂੰ ਰੱਖ ਕੇ ਜੋ ਆਦੇਸ਼ ਮੈਡੀਕਲ ਯੂਨੀਵਰਸਿਟੀ ਜਿੱਥੇ ਕੱਲ Kamal Kaur ਦੀ ਲਾਸ਼ ਬਰਾਮਦ ਹੋਈ ਸੀ ਪੁਲਿਸ ਨੂੰ, ਉੱਥੇ ਉਸ ਗੱਡੀ 'ਚ ਕਮਲ ਮਤਲਬ Kamal Kaur ਦੀ ਗੱਡੀ 'ਚ ਇਹ ਦੋਨੋਂ ਆਰੋਪੀ ਉਸ ਦੀ ਲਾਸ਼ ਨੂੰ ਰੱਖ ਕੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ 'ਚ ਉਸ ਦੀ ਗੱਡੀ ਨੂੰ ਛੱਡ ਕੇ ਉਸ ਤੋਂ ਫਰਾਰ ਹੋ ਜਾਂਦੇ ਨੇ। ਜੋ ਸੀਸੀਟੀਵੀ ਫੁਟੇਜ ਆਈ ਸੀ ਉਸ 'ਚ ਵੀ ਤੁਸੀਂ ਵੇਖ ਸਕਦੇ ਹੋ ਕਿ ਇੱਕ ਨੌਜਵਾਨ ਜੋ ਹੈ ਉਹ ਬਾਹਰ ਆਂਦਾ ਹੈ ਤੇ ਉਹ ਗੱਡੀ ਨੂੰ ਪਾਰਕਿੰਗ 'ਚ ਛੱਡ ਕੇ ਚਲਾ ਜਾਂਦਾ ਹੈ ਤੇ ਜਾਣਕਾਰੀ ਮੁਤਾਬਕ ਉਹ ਜਸਪ੍ਰੀਤ ਸਿੰਘ ਹੀ ਸੀਗਾ ਜਿਸਨੇ Kamal Kaur ਦਾ ਗਲਾ ਘੋਟ ਕੇ ਉਸ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਗੱਡੀ 'ਚ ਰੱਖ ਕੇ ਫਰਾਰ ਹੋ ਗਿਆ। ਸੀਸੀਟੀਵੀ ਜੋ ਫੁਟੇਜ ਸਾਹਮਣੇ ਆਈ ਸੀ, ਉਸ 'ਚ ਜੋ ਨੌਜਵਾਨ ਦਿਖ ਰਿਹਾ ਸੀ ਉਹ ਆਰੋਪੀ ਜਸਪ੍ਰੀਤ ਸਿੰਘ ਸੀਗਾ। ਇਹ ਵੱਡੀ ਜੋ ਗੁੱਥੀ ਹੈਗੀ ਹੈ ਪੁਲਿਸ ਨੇ ਸੁਲਝਾ ਲਈ ਹੈ। ਇਸ ਤੇ ਹੀ ਐਸਐਸਪੀ ਨਵਨੀਤ ਕੌਂਡਲ ਦਾ ਸੁਣੋ ਕੀ ਕੁਝ ਕਹਿਣਾ ਹੈ।
ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅੰਮ੍ਰਿਤਪਾਲ ਨੇ ਜਿਹੜੇ ਸੱਤ ਔਰ ਅੱਠ ਨੂੰ ਇਹਦੇ ਘਰ ਗਿਆ ਸੀ, ਪਰ ਬਾਅਦ 'ਚੋਂ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਨੌ ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ, ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਧੂਰਕੋਟ ਟਾਹਲੀ ਵਾਲਾ ਚੌਂਕ, ਪਿੰਡ ਮਹਿਰੋਂ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ, ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ, ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ। ਇਹ ਜਿਹੜੇ ਕਮਲਾ ਕਮਲਾ ਲੜਕੀ ਹੈ, ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ। ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਭੁੱਚੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ ਤੋਂ ਫਾਹਾ ਲਾ ਕੇ ਸਟ੍ਰੈਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਨਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬਾਡੀ ਨੂੰ ਪਿੱਛੇ ਸਿੱਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾਤੀ, because ਦੇ ਥਾਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ clues will reach to them. So ਇਸ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੋਂ ਫਰਾਰ ਹੋ ਗਏ।
ਇਸ ਦੇ ਨਾਲ ਹੀ ਦੱਸ ਦਈਏ ਕਿ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਉਸਨੇ ਖੁਦ ਆਪਣੇ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਵੀਡੀਓ ਜਾਰੀ ਕਰਕੇ ਇਹ ਕਬੂਲਿਆ ਹੈ ਕਿ ਉਸਨੇ ਹੀ ਜੋ ਹੈ Kamal Kaur ਦਾ ਕਤਲ ਕਰਵਾਇਆ ਹੈ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਅੰਮ੍ਰਿਤਪਾਲ ਸਿੰਘ ਨੇ Kamal Kaur ਨੂੰ ਧਮਕੀ ਦਿੱਤੀ ਸੀ ਕਿਉਂਕਿ ਉਹ ਸੋਸ਼ਲ ਮੀਡੀਆ ਤੇ ਅਸ਼ਲੀਲ ਵੀਡੀਓ ਬਣਾਉਂਦੀ ਸੀ ਤੇ ਉਸ ਅਸ਼ਲੀ ਉਸ ਦੀ ਅਸ਼ਲੀਲ ਵੀਡੀਓ ਬਣਾਉਣ ਤੇ ਇਹਨਾਂ ਨੂੰ ਆਪੱਤੀ ਸੀਗੀ ਤੇ ਇਹਨਾਂ ਨੇ ਪਹਿਲੇ ਵੀ Kamal Kaur ਨੂੰ ਜੋ ਸੀਗੀ ਵਾਰਨਿੰਗ ਦਿੱਤੀ ਸੀਗੀ, ਆਪਣੀ ਅਸ਼ਲੀਲ ਵੀਡੀਓ ਨਾ ਬਣਾਏ, ਗਲਤ ਲੈਂਗੁਏਜ ਨਾ ਯੂਜ਼ ਕਰੇ। ਪਰ Kamal Kaur ਦੇ ਇਸ ਤਰ੍ਹਾਂ ਨਾ ਕਰਨ ਤੇ ਵੀ ਉਸ ਤੋਂ ਬਾਵਜੂਦ ਵੀ Kamal Kaur ਵੀਡੀਓ ਬਣਾਉਂਦੀ ਸੀ ਤੇ ਇਸ ਤੋਂ ਹੀ ਨਾਰਾਜ਼ ਹੋ ਕੇ ਗੁੱਸੇ 'ਚ ਅੰਮ੍ਰਿਤਪਾਲ ਮਹਿਰੋਂ ਨੇ ਇਹ ਵੱਡੀ ਸਾਜ਼ਿਸ਼ ਜੋ ਸੀਗੀ ਉਸਦੇ ਕਤਲ ਦੀ ਰਚੀ ਤੇ ਅੱਠ ਜੂਨ ਨੂੰ ਗੱਡੀਆਂ ਦੀ ਇੱਕ ਪ੍ਰਮੋਸ਼ਨ ਦੇ ਬਹਾਨੇ ਉਹਦੇ ਘਰ ਪਹੁੰਚਿਆ। ਉਸ ਨੂੰ ਕਿਹਾ ਕਿ ਗੱਡੀਆਂ ਦੀ ਪ੍ਰਮੋਸ਼ਨ ਲਈ ਸਾਡੇ ਨਾਲ ਬਠਿੰਡਾ ਚਲੋ ਤੇ ਨੌ ਜੂਨ ਨੂੰ ਜਦੋਂ ਬਠਿੰਡਾ ਲਈ ਜੋ ਸੀਗੀ Kamal Kaur ਨਿਕਲੀ ਤੇ ਨੌ ਤੇ ਦਸ ਦੀ ਰਾਤ ਦੇ ਦਰਮਿਆਨ ਜੋ ਸੀਗਾ Kamal Kaur ਦਾ ਜੋ ਕਤਲ ਸੀਗਾ, ਇਹਨਾਂ ਨੇ ਜੋ ਪਲੈਨਿੰਗ ਕੀਤੀ ਸੀ ਉਸ ਅਕੋਰਡਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਤੇ ਫਿਰ ਉਸ ਦੀ ਗੱਡੀ 'ਚ ਹੀ ਉਸ ਦੀ ਲਾਸ਼ ਨੂੰ ਰੱਖ ਕੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰਕੇ ਉੱਥੋਂ ਫਰਾਰ ਹੋ ਗਏ।
ਅੱਜ ਵੱਡੀ ਖਬਰ ਹੁਣ ਇਹੀ ਹੈ ਕਿ ਉਸਦੇ ਜੋ ਦੋ ਆਰੋਪੀ ਹੈ, ਉਹ 'ਚ ਨਿਮਰਜੀਤ ਸਿੰਘ ਤੇ ਜਸਪ੍ਰੀਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਰ ਇਸ ਕੇਸ ਦਾ ਜੋ ਮਾਸਟਰਮਾਈਂਡ ਹੈ, ਜਿਸਨੇ ਸਾਰੀ ਸਾਜ਼ਿਸ਼ ਰਚੀ, ਅੰਮ੍ਰਿਤਪਾਲ ਮਹਿਰੂ, ਉਹ ਹਜੇ ਵੀ ਫਰਾਰ ਹੈ ਤੇ ਪੁਲਿਸ ਉਸ ਦੀ ਜੋ ਲੱਭਣ 'ਚ ਲੱਗੀ ਹੋਈ ਹੈ। ਫਿਲਹਾਲ ਹੁਣ ਆਉਣ ਵਾਲੇ ਜੋ ਸਮੇਂ 'ਚ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਅੰਮ੍ਰਿਤਪਾਲ ਮਹਿਰੂ ਨੂੰ ਜੋ ਹੈ ਫੜ ਪਾਉਂਦੀ ਹੈ, ਪਰ ਜੋ ਉਹਦੇ ਦੋ ਆਰੋਪੀ ਉਹ ਅੱਜ ਗ੍ਰਿਫਤਾਰ ਹੋ ਗਏ ਆ। ਤੇ ਜੋ Kamal Kaur ਦਾ ਕਤਲ ਮਾਮਲੇ ਦੀ ਜੋ ਗੁੱਥੀ ਸੀਗੀ, ਜੋ ਜਿਸ 'ਚ ਵੱਡੇ ਸਵਾਲ ਸੀਗੇ ਕਿ ਉਸ ਦਾ ਕਤਲ ਕਿਵੇਂ ਹੋਇਆ ਤੇ ਆਖਿਰ ਗੱਡੀ ਪਾਰਕਿੰਗ 'ਚ ਕਿਵੇਂ ਪਹੁੰਚੀ, ਇਹ ਸਾਰਾ ਸੋਲਵਡ ਹੋ ਚੁੱਕਾ ਹੈ ਤੇ ਹੁਣ ਫਿਲਹਾਲ ਪੁਲਿਸ ਜੋ ਹੈ ਇਸ ਦੇ ਕੇਸ ਦੇ ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੂ ਨੂੰ ਲੱਭਣ 'ਚ ਲੱਗੀ ਹੋਈ ਹੈ। ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਕਦੋਂ ਤੱਕ ਜੋ ਪੁਲਿਸ ਹੈ ਇਸ ਕੇਸ ਦੇ ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੂ ਨੂੰ ਫੜਨ 'ਚ ਕਾਮਯਾਬ ਹੋ ਪਾਉਂਦੀ ਹੈ। ਇਸ ਕੇਸ 'ਚ ਜੋ ਵੀ ਅਪਡੇਟ ਹੋਗਾ, ਅਸੀਂ ਤੁਹਾਨੂੰ ਦਿੰਦੇ ਰਵਾਂਗੇ। ਤਦ ਤੱਕ ਤੁਸੀਂ ਵੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।